ਕਹਾਣੀ ਸਪੇਨ ਵਾਇਆ ਮੌਤ ਦਾ ਰੇਗਿਸਤਾਨ ਭਾਗ ਤੇਰ੍ਹਵਾਂ। ਪਿਛਲਾ ਭਾਗ ਤੁਸੀਂ ਸੁਣ ਚੁੱਕੇ ਹੋ, ਹੁਣ ਅਗਲਾ ਭਾਗ। ਕਰ ਰਹੇ ਸੀ। ਹੁਣ ਤੜਕੇ ਦੇ ਪੰਜ ਵੱਜ ਗਏ, ਪਰ ਗੱਡੀ ਵਾਲਾ ਹਜੇ ਵੀ ਨਾ ਆਇਆ। ਹੁਣ ਸਾਡੀ ਆਸ ਵੀ ਲੱਥ ਚੁੱਕੀ ਸੀ। ਮੈਂ ਰੇਤ 'ਤੇ ਬੈਠਾ ਕੀੜਿਆਂ ਵੱਲ ਵੇਖ ਕੇ ਸੋਚ ਰਿਹਾ ਸੀ ਕਿ ਜਲਦ ਹੀ ਅਸੀਂ ਵੀ ਤੁਹਾਡੀ ਖੁਰਾਕ ਬਣਨ ਵਾਲੇ ਹਾਂ। ਖ਼ੌਰੇ ਸਾਡੇ ਵਰਗੇ ਕਿੰਨੇ ਵੀਰ ਇਸ ਰੇਤ ਦੇ ਮਾਰੂਥਲ ਨੇ ਖਾਧੇ ਹੋਣਗੇ। ਮੈਂ ਆਪਣੀ ਬੈਲਟ ਵਿੱਚੋਂ ਗੁਟਕਾ ਸਾਹਿਬ ਵੀ ਕੱਢ ਕੇ ਕੀਕਰ 'ਤੇ ਟੰਗ ਦਿੱਤੇ। ਹੁਣ ਅਸੀਂ ਲਾਸ਼ ਕੋਲ ਬੈਠੇ ਬਿਲਕੁਲ ਚੁੱਪ ਸਾਂ। ਸਾਨੂੰ ਰੋਣਾ ਵੀ ਨਹੀਂ ਸੀ ਆ ਰਿਹਾ। ਪੱਥਰ ਜਿਹੇ ਬਣ ਚੁੱਕੇ ਸੀ ਤੇ ਆਪਣੇ ਆਪ ਨੂੰ ਕੋਸ ਰਹੇ ਸੀ ਕਿ ਅਸੀਂ ਸਤਨਾਮ ਵੀਰ ਦੀ ਲਾਸ਼ ਦਾ ਸੰਸਕਾਰ ਵੀ ਨਹੀਂ ਕਰ ਸਕਦੇ। ਅਸੀਂ ਮਨ ਵਿੱਚ ਹੀ ਵਾਹਿਗੁਰੂ ਨਾਲ ਸਵਾਲ ਜਵਾਬ ਕਰ ਰਹੇ ਸੀ ਕਿ ਰੱਬਾ, ਇਸ ਨਾਲੋਂ ਚੰਗਾ ਸਾਨੂੰ ਇੰਡੀਆ ਹੀ ਮੌਤ ਦੇ ਦਿੰਦਾ, ਘੱਟੋ ਘੱਟ ਸਾਡਾ ਸੰਸਕਾਰ ਤਾਂ ਹੋ ਜਾਂਦਾ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਸੀ ਕਿ ਇੱਕ ਵਾਰ ਜਾਨ ਬਖਸ਼ ਦੇ, ਸਾਰੀ ਉਮਰ ਤੇਰੀ ਸੇਵਾ ਕਰਾਂਗੇ ਵਾਹਿਗੁਰੂ। ਇਸੇ ਤਰ੍ਹਾਂ ਹੀ ਇੰਦਰਜੀਤ, ਕਾਲਾ, ਨਿੱਕੂ, ਜਿੰਦੀ ਤੇ ਰਣਜੀਤ ਵੀ ਰੋਂਦੇ-ਰੋਂਦੇ ਕਹਿ ਰਹੇ ਸੀ ਕਿ ਜੇ ਦਿੱਲੀ ਏਅਰਪੋਰਟ 'ਤੇ ਦੁਬਾਰਾ ਉਤਰੇ ਤਾਂ ਸਿੱਧੇ ਪਹਿਲਾਂ ਬੰਗਲਾ ਸਾਹਿਬ ਗੁਰਦੁਆਰੇ ਜਾਵਾਂਗੇ। ਸਤਨਾਮ ਸਾਨੂੰ ਕਹਿੰਦਾ ਹੁੰਦਾ ਸੀ, ਮੇਰਾ ਇੱਕ ਮੁੰਡਾ ਹੈ ਤੇ ਇੱਕ ਕੁੜੀ। ਮੇਰੇ ਮਾਮਿਆਂ ਦੇ ਘਰ ਵੀ ਕੋਈ ਮੁੰਡਾ ਨਹੀਂ ਹੈ ਤੇ ਮੇਰਾ ਇੱਕ ਛੋਟਾ ਭਰਾ ਹੈ, ਪਰ ਉਹ ਵਿਚਾਰਾ ਸਿੱਧਰਾ ਅਬਨੌਰਮਲ ਹੈ। ਸੋ ਮੈਂ ਸਾਰਿਆਂ ਦਾ ਇਕੱਲਾ ਹੀ ਹਾਂ। ਮੈਨੂੰ ਤਾਂ ਬਾਹਰ ਆਉਣ ਦੀ ਲੋੜ ਨਹੀਂ ਸੀ। ਮੈਂ ਤਾਂ ਭਜਨ ਸਰਪੰਚ ਪਿੰਡ ਬਲਾਚੌਰ ਦੀਆਂ ਗੱਲਾਂ ਵਿੱਚ ਆ ਗਿਆ ਕਿ ਸਿੱਧੀ ਫਲਾਈਟ ਆ ਦਿੱਲੀ ਤੋਂ ਸਪੇਨ। ਪਰ ਉਸ ਸਿੱਧੀ ਫਲਾਈਟ ਦੇ ਝਾਂਸੇ ਨੇ ਇੱਕ ਪੰਜਾਬ ਦਾ ਗੱਭਰੂ ਸਤਨਾਮ ਰੇਤ ਦੇ ਮਾਰੂਥਲ ਵਿੱਚ ਮਿੱਟੀ ਕਰ ਦਿੱਤਾ ਸੀ, ਜਿਸ ਦੀ ਲਾਸ਼ ਸਾਡੇ ਸਾਹਮਣੇ ਪਈ ਸੀ। ਹੁਣ ਸਵੇਰ ਦੇ ਸੱਤ ਵੱਜ ਗਏ, ਪਰ ਗੱਡੀ ਵਾਲਾ ਨਾ ਆਇਆ। ਫਿਰ ਅਸੀਂ ਪਹਾੜੀ 'ਤੇ ਚੜ੍ਹ ਕੇ ਤਿੰਨੇ ਦਿਸ਼ਾਵਾਂ ਵੱਲ ਵੇਖਣ ਲੱਗੇ, ਸ਼ਾਇਦ ਕੁਝ ਦਿਸ ਜਾਵੇ। ਥੋੜ੍ਹੇ ਜਿਹੇ ਟਾਈਮ ਬਾਅਦ ਸਾਨੂੰ ਇੰਜਣ ਦੀਆਂ ਆਵਾਜ਼ਾਂ ਸੁਣੀਆਂ ਤੇ ਬਾਅਦ ਵਿੱਚ ਸਾਨੂੰ ਗੱਡੀਆਂ ਵੀ ਧੀਮੀ ਗਤੀ ਵਿੱਚ ਸਾਡੇ ਵੱਲ ਆਉਂਦੀਆਂ ਦਿਸੀਆਂ। ਅਸੀਂ ਗੱਡੀਆਂ ਦੇ ਅੱਗੇ ਹੋ ਗਏ। ਤਿੰਨ ਗੱਡੀਆਂ ਵਿੱਚੋਂ ਦੋ-ਦੋ ਬੰਦੇ ਨਿਕਲੇ ਤੇ ਉਹਨਾਂ ਸਾਡੀ ਸਾਰੀ ਗੱਲ ਸੁਣੀ। ਬੰਦੇ ਚੰਗੇ ਲੱਗਦੇ ਸੀ। ਉਹਨਾਂ ਸਾਨੂੰ ਖਾਣ ਨੂੰ ਸੇਵੀਆਂ ਤੇ ਪਾਣੀ ਦਿੱਤਾ। ਫਿਰ ਅਸੀਂ ਦੱਸਿਆ ਕਿ ਅਸੀਂ ਸਤਨਾਮ ਵੀਰ ਦਾ ਸੰਸਕਾਰ ਕਰਨਾ ਹੈ, ਪਰ ਉਹਨਾਂ ਕਿਹਾ ਕਿ ਇੱਥੇ ਲੱਕੜਾਂ ਨਹੀਂ ਹਨ, ਸੋ ਸੰਸਕਾਰ ਤਾਂ ਨਹੀਂ ਹੋਣਾ, ਪਰ ਸਾਡੇ ਕੋਲ ਬੈਲਚੇ ਨੇ, ਸੋ ਤੁਸੀਂ ਟੋਆ ਪੁੱਟ ਕੇ ਦੱਬ ਸਕਦੇ ਹੋ। ਅਸੀਂ ਮੰਨ ਗਏ। ਧਰਮਿੰਦਰ ਤੇ ਇੰਦਰਜੀਤ ਬੈਲਚੇ ਨਾਲ ਟੋਆ ਪੁੱਟਣ ਲੱਗ ਪਏ, ਪਰ ਉਹਨਾਂ ਦਾ ਹੋਇਆ ਬੁਰਾ ਹਾਲ ਤੇ ਬੇਵੱਸ ਦੇਖ ਕੇ ਮੁਸਲਮਾਨ ਵੀਰਾਂ ਨੇ ਆਪ ਬੈਲਚੇ ਫੜ ਲਏ ਤੇ ਟੋਆ ਪੁੱਟਣ ਲੱਗੇ, ਕਿਉਂਕਿ ਸਾਡੇ ਸਰੀਰ ਵਿੱਚ ਤਾਂ ਜਾਨ ਹੀ ਨਹੀਂ ਸੀ। ਟੋਆ ਪੁੱਟ ਕੇ ਉਹ ਕਹਿੰਦੇ, ਹੁਣ ਲਾਸ਼ ਨੂੰ ਇੱਥੇ ਲਿਆਓ।
ਧਰਮਿੰਦਰ, ਇੰਦਰਜੀਤ, ਜਿੰਦੀ ਤੇ ਨਿੱਕੂ ਸਤਨਾਮ ਵੀਰ ਦੀ ਲਾਸ਼ ਨੂੰ ਚੁੱਕ ਲਿਆ ਰਹੇ ਸੀ। ਜਿਉਂ-ਜਿਉਂ ਲਾਸ਼ ਟੋਏ ਵੱਲ ਜਾ ਰਹੀ ਸੀ, ਸਾਡੇ ਸਾਰਿਆਂ ਦੀਆਂ ਭੁੱਬਾਂ ਨਿਕਲ ਰਹੀਆਂ ਸੀ। ਸਾਨੂੰ ਰੋਂਦਿਆਂ ਵੇਖ ਕੇ ਮੁਸਲਮਾਨ ਵੀਰਾਂ ਦਾ ਵੀ ਰੋਣਾ ਨਿਕਲ ਗਿਆ। ਸਾਨੂੰ ਸਮਝ ਨਹੀਂ ਸੀ ਆ ਰਹੀ ਕਿ ਅਸੀਂ ਠੀਕ ਕਰ ਰਹੇ ਸੀ ਜਾਂ ਗਲਤ। ਵੀਰ ਦੇ ਸਿਰ ਥੱਲੇ ਰੇਤਾ ਰੱਖ ਕੇ ਮੁਸਲਿਮ ਰੀਤ ਅਨੁਸਾਰ ਸਿਰ ਸੂਰਜ ਵੱਲ ਨੂੰ ਕਰ ਦਿੱਤਾ। ਉਹਨਾਂ ਵੀਰਾਂ ਨੇ ਹੀ ਉੱਪਰ ਰੇਤਾ ਪਾਇਆ। ਫਿਰ ਮੈਂ ਉੱਥੇ ਬੈਠ ਕੇ ਗੁਟਕਾ ਸਾਹਿਬ ਲੈ ਕੇ ਸਤਨਾਮ ਵੀਰ ਕੋਲ ਪਾਠ ਕੀਤਾ। ਮੁਸਲਮਾਨ ਵੀਰ ਵੀ ਮਨ ਇਕਾਗਰ ਕਰਕੇ ਸਾਡੇ ਕੋਲ ਬੈਠੇ ਪਾਠ ਸੁਣਦੇ ਰਹੇ। ਫਿਰ ਮੈਂ ਖੜ੍ਹੇ ਹੋ ਕੇ ਸਤਨਾਮ ਵੀਰ ਦੀ ਆਤਮਾ ਦੀ ਸ਼ਾਂਤੀ ਲਈ ਅੰਤਿਮ ਅਰਦਾਸ ਕੀਤੀ ਤੇ ਬਾਕੀ ਦੇ ਵੀਰਾਂ ਦੀ ਜ਼ਿੰਦਗੀ ਦੀ ਸੁੱਖ ਸੁੱਖੀ। ਹੁਣ ਦੋ ਗੱਡੀਆਂ ਵਾਪਸ ਚਲੇ ਗਈਆਂ ਤੇ ਅੰਤਿਮ ਗੱਡੀ ਵਿੱਚ ਤਿੰਨ ਜਣਿਆਂ ਨੇ ਸਾਨੂੰ ਪਿੱਛੇ ਬੈਠਣ ਲਈ ਕਿਹਾ ਤੇ ਆਪ ਤਿੰਨ ਜਣੇ ਅੱਗੇ ਬੈਠ ਗਏ ਤੇ ਗੱਡੀ ਤੁਰ ਪਈ। ਅਸੀਂ ਪਿੱਛੇ ਬੈਠੇ ਵਿੱਚੋਂ ਡਰ ਵੀ ਰਹੇ ਸੀ ਕਿ ਕਿਤੇ ਇਹ ਲਾਦੇਨ ਦੇ ਬੰਦੇ ਨਾ ਹੋਣ। ਅਸੀਂ ਸੋਚ ਰਹੇ ਸੀ ਕਿ ਜੇ ਇਹਨਾਂ ਨੇ ਰਾਹ ਵਿੱਚ ਕਿਤੇ ਗੱਡੀ ਰੋਕ ਕੇ ਵਧੀਕੀ ਕੀਤੀ ਤੇ ਆਪਾਂ ਇਹਨਾਂ ਕੋਲੋਂ ਗੱਡੀ ਖੋਹ ਕੇ ਭੱਜ ਜਾਣਾ ਹੈ ਤੇ ਨਾਲ-ਨਾਲ ਹੁਣ ਅਸੀਂ ਵਾਹਿਗੁਰੂ ਵਾਹਿਗੁਰੂ ਕਰਨ ਲੱਗੇ। ਪੰਜ ਘੰਟੇ ਬਾਅਦ ਹੁਣ ਉਹਨਾਂ ਰੇਤ ਦੇ ਪਹਾੜ ਤੇ ਗੱਡੀ ਰੋਕ ਦਿੱਤੀ। ਸਾਡੇ ਸਾਹ ਰੁਕ ਗਏ। ਅਸੀਂ ਡਰ ਗਏ, ਪਰ ਡਰਦੇ ਹੋਏ ਬੋਲੇ ਕੁਝ ਨਾ। ਕਹਿੰਦੇ, ਸਾਰੇ ਥੱਲੇ ਉਤਰ ਆਓ। ਸੋ ਉਹਨਾਂ ਮੁਸਲਮਾਨ ਬੰਦਿਆਂ ਨੇ ਸਾਨੂੰ ਗੱਡੀ ਵਿੱਚੋਂ ਉਤਰਨ ਲਈ ਕਿਹਾ। ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ, ਪਰ ਜਿੱਦਾਂ ਅਸੀਂ ਸਲਾਹਾਂ ਕਰਦੇ ਸੀ ਕਿ ਅਸੀਂ ਉਹਨਾਂ ਨੂੰ ਫੜ ਲੈਣਾ, ਏਦਾਂ ਦੀ ਸਾਡੀ ਕੋਈ ਹਿੰਮਤ ਨਾ ਪਈ। ਪਰ ਉਹਨਾਂ ਨੇ ਸਾਨੂੰ ਇੱਕ ਪਾਸੇ ਕਰਕੇ ਖਾਣ-ਪੀਣ ਦਾ ਸਮਾਨ ਕੱਢ ਕੇ ਬਣਾਉਣਾ ਸ਼ੁਰੂ ਕਰ ਦਿੱਤਾ। ਸ਼ਾਇਦ ਉਹਨਾਂ ਨੇ ਸਵੇਰ ਦਾ ਕੁਝ ਨਹੀਂ ਸੀ ਖਾਧਾ। ਉਹਨਾਂ ਤਿੰਨਾਂ ਜਣਿਆਂ ਨੇ ਸੇਵੀਆਂ ਦਾ ਪਤੀਲਾ ਬਣਾ ਕੇ ਸਾਡੇ ਸਾਹਮਣੇ ਰੱਖ ਕੇ ਸਾਡਾ ਅੱਠ ਜਣਿਆਂ ਦਾ ਗੋਲ ਚੱਕਰ ਬਣਾ ਕੇ ਸਾਨੂੰ ਕਹਿੰਦੇ, ਖਾਓ ਸੇਵੀਆਂ। ਅਸੀਂ ਕਿਹਾ, ਤੁਸੀਂ ਵੀ ਖਾਓ। ਤੁਸੀਂ ਆਪਣੇ ਲਈ ਬਣਾਈਆਂ, ਤੁਹਾਨੂੰ ਵੀ ਭੁੱਖ ਲੱਗੀ ਹੋਣੀ। ਅਸੀਂ ਉਹਨਾਂ ਦੀ ਆਹ ਗੱਲ ਸੁਣ ਕੇ ਬਹੁਤ ਹੈਰਾਨ ਹੋਏ ਤੇ ਉਹ ਕਹਿੰਦੇ, ਅਸੀਂ ਰੋਜ਼ੇ ਰੱਖੇ ਆ, ਸੋ ਅਸੀਂ ਸਾਰਾ ਦਿਨ ਕੁਝ ਨਹੀਂ ਖਾ ਸਕਦੇ, ਸੋ ਆਹ ਸੇਵੀਆਂ ਅਸੀਂ ਤੁਹਾਡੇ ਲਈ ਬਣਾਈਆਂ ਨੇ। ਜਦ ਉਹ ਸੇਵੀਆਂ ਬਣਾ ਰਹੇ ਸੀ ਤਾਂ ਸਾਡੇ ਭਾਵੁਕ ਹੋਇਆਂ ਦੇ ਆਪ ਮੁਹਾਰੇ ਹੰਝੂ ਨਿਕਲ ਰਹੇ ਸੀ।
ਜਦੋਂ ਅਸੀਂ ਸੇਵੀਆਂ ਖਾ ਰਹੇ ਸੀ ਤਾਂ ਤਿੰਨੋਂ ਮੁਸਲਮਾਨ ਵੀਰ ਸਾਡੇ ਵੱਲ ਵੇਖ ਰਹੇ ਸੀ। ਫਿਰ ਸਾਨੂੰ ਦੁਬਾਰਾ ਗੱਡੀ ਵਿੱਚ ਬਿਠਾ ਕੇ ਰਾਤ ਦੇ ਨੌਂ ਵਜੇ ਤੱਕ ਸਾਨੂੰ ਸਹਾਰਾ ਦੇ ਰੇਗਿਸਤਾਨ ਵਿੱਚੋਂ ਕੱਢ ਕੇ ਮੌਰਿਤਾਨੀਆ ਦੇਸ਼ ਦੇ ਬਾਰਡਰ ਕੋਲ ਲਾਹ ਦਿੱਤਾ। ਇੱਥੇ ਕੋਈ ਮਿਲਟਰੀ ਨਹੀਂ ਸੀ ਕਿਉਂਕਿ ਮੌਰਿਤਾਨੀਆ ਦੇਸ਼ ਬਹੁਤ ਗਰੀਬ ਹੈ। ਉਹਨਾਂ ਸਾਨੂੰ ਸਾਹਮਣੇ ਲਾਈਟ ਵਿਖਾ ਕੇ ਕਿਹਾ ਕਿ ਸਾਹਮਣੇ ਉਹ ਮੌਰਿਤਾਨੀਆ ਦੇਸ਼ ਹੈ ਤੇ ਨਾਲ ਮੈਨੂੰ ਇੱਕ ਲੱਕੜ ਦਾ ਡੋਂਗਾ, ਜਿਹੜਾ ਅੱਜ ਵੀ ਮੇਰੇ ਕੋਲ ਹੈ, ਦਿੱਤਾ। ਅਸੀਂ ਗੱਡੀ ਵਿੱਚੋਂ ਉਤਰ ਕੇ ਮੁਸਲਮਾਨ ਵੀਰਾਂ ਦੇ ਗਲ ਲੱਗ ਕੇ ਮਿਲੇ ਤੇ ਫਿਰ ਹਜ਼ਾਰ ਹਜ਼ਾਰ ਯੂਰੋ ਉਹਨਾਂ ਨੂੰ ਫੜਾਏ। ਉਹਨਾਂ ਉਹ ਯੂਰੋ ਸਾਡੇ ਕੋਲੋਂ ਲੈ ਕੇ ਆਪਣੀਆਂ ਅੱਖਾਂ ਨੂੰ ਲਾ ਕੇ ਸਾਰੇ ਫਿਰ ਸਾਨੂੰ ਵਾਪਸ ਕਰ ਦਿੱਤੇ ਤੇ ਸਾਨੂੰ ਸਾਰਿਆਂ ਨੂੰ ਕਲਾਵੇ 'ਚ ਲੈ ਲਿਆ। ਉਹਨਾਂ ਵੀਰਾਂ ਨੇ ਕਾਲੇ ਮਹਿਤਪੁਰੀਏ ਨੂੰ ਅਰਬੀ ਭਾਸ਼ਾ ਵਿੱਚ ਕਿਹਾ ਕਿ ਅਸੀਂ ਆਪਣਾ ਇਨਸਾਨੀ ਫਰਜ਼ ਪੂਰਾ ਕੀਤਾ ਆ। ਜੇ ਤੁਸੀਂ ਜੇ ਅਸੀਂ ਤੁਹਾਡੇ ਕੋਲੋਂ ਆਹ ਯੂਰੋ ਲਵਾਂਗੇ ਤਾਂ ਸਾਡੇ ਲਈ ਹਰਾਮ ਹੋਣਗੇ, ਅੱਲ੍ਹਾ ਸਾਨੂੰ ਮਾਫ਼ ਨਹੀਂ ਕਰੇਗਾ। ਹੁਣ ਅਸੀਂ ਉਹਨਾਂ ਨੂੰ ਅਲਵਿਦਾ ਕਹਿ ਕੇ ਅਗਲੀ ਚੁਣੌਤੀ ਲਈ ਤਿਆਰ ਹੋ ਰਹੇ ਸੀ। ਸੋ ਅਸੀਂ ਮੌਰਿਤਾਨੀਆ ਦੇਸ਼ ਵੱਲ ਤੁਰ ਪਏ। ਅੱਜ ਪੰਤਾਲੀ ਦਿਨਾਂ ਬਾਅਦ ਅਸੀਂ ਲਾਈਟ ਵੇਖੀ ਸੀ, ਜੋ ਸਾਡੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਸੋ ਹੁਣ ਅਸੀਂ ਪੈਦਲ ਸ਼ਹਿਰ ਵੱਲ ਤੁਰਨਾ ਸ਼ੁਰੂ ਕੀਤਾ ਤੇ ਅਸੀਂ ਸਲਾਹ ਬਣਾਈ ਕਿ ਸਾਰਿਆਂ ਨੇ ਇਕੱਠੇ ਰਹਿਣਾ ਹੈ। ਜਿਉਂ-ਜਿਉਂ ਸ਼ਹਿਰ ਵੱਲ ਵਧ ਰਹੇ ਸੀ, ਸਾਡੀ ਭੁੱਖ ਪਿਆਸ ਵਧ ਰਹੀ ਸੀ। ਅਸੀਂ ਸੋਚ ਰਹੇ ਸੀ ਕਿ ਕਾਸ਼ ਸਾਨੂੰ ਕਿਤਿਓਂ ਰੋਟੀ। ਧੰਨਵਾਦ ਜੀ, ਅਗਲਾ ਭਾਗ ਜਲਦ ਹੀ।